ਪਿੰਡ ਛੋਟੇਪੁਰ ਦੇ ਪ੍ਰਾਇਮਰੀ ਸਕੂਲ ਵਿੱਚ ਅਬਰੋਲ ਹਸਪਤਾਲ ਗੁਰਦਾਸਪੁਰ ਦੀ ਟੀਮ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਅਬਰੋਲ ਹਸਪਤਾਲ ਦੇ ਡਾਕਟਰ ਵਿਜੇ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪਿੰਡ ਛੋਟੇਪੁਰ ਵਿਖੇ ਸਰਪੰਚ ਵਿਕਰਮਜੀਤ ਸਿੰਘ ਦੇ ਪ੍ਰਬੰਧਾਂ ਹੇਠ ਪ੍ਰਾਇਮਰੀ ਸਕੂਲ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਤਕਰੀਬਨ 170 ਦੇ ਕਰੀਬ ਛੋਟੇਪੁਰ ਅਤੇ ਨਜ਼ਦੀਕੀ ਪਿੰਡਾਂ ਦੇ ਲੋਕਾਂ ਨੇ ਚੈੱਕਅਪ ਕਰਵਾਇਆ ਅਤੇ ਜਿਨ੍ਹਾਂ ਦੀ ਫ੍ਰੀ ECG ਕੀਤੀ ਗਈ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਤੇ ਸਰਪੰਚ ਵਿਕਰਮਜੀਤ ਸਿੰਘ, ਮੈਂਬਰ ਸੰਗਤ ਸਿੰਘ, ਕੁਲਜੀਤ ਸਿੰਘ, ਤੇਜਿੰਦਰ ਸਿੰਘ, ਗੋਲਡੀ, ਜਸਵਿੰਦਰ ਸਿੰਘ, ਲਖਵਿੰਦਰ ਸਿੰਘ ਅਤੇ ਅਬਰੋਲ ਹਸਪਤਾਲ ਦੀ ਟੀਮ ਮੌਜੂਦ ਰਹੀ। ਵੇਖੋ Tv news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਇਹ ਸਾਡੇ ਅਬਰੋਲ ਮੈਡੀਕਲ ਸੈਂਟਰ ਵੱਲੋਂ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਸੀ ਇਸ ਪਿੰਡ ਦੇ ਵਿੱਚ, ਜਿਸ ਦਾ ਨਾਮ ਛੋਟੇਪੁਰ ਹੈ। ਇਹਦੇ ਵਿੱਚ ਅਸੀਂ ਫ੍ਰੀ ਮੈਡੀਸਿਨ ਦਿੱਤੀ ਮਰੀਜ਼ਾਂ ਨੂੰ, ਫ੍ਰੀ ECGs ਕੀਤੀਆਂ, ਜਿਸ ਦੇ ਵਿੱਚ ਕਾਫੀ ਜ਼ਿਆਦਾ ਦਿਲ ਦੇ ਮਰੀਜ਼ ਦੇਖਣ ਨੂੰ ਮਿਲੇ ਨੇ, ਜਿਨ੍ਹਾਂ ਦਾ ਕਿ ਇਲਾਜ ਪ੍ਰੋਪਰ ਨਹੀਂ ਸੀ ਹੋ ਰਿਹਾ। ਉਹਨਾਂ ਨੂੰ ਅਸੀਂ ਪ੍ਰੋਪਰ ਦਵਾਈਆਂ ਦੇ ਕੇ, ਪ੍ਰੋਪਰ ਟੈਸਟ ਐਡਵਾਈਸ ਕਰਕੇ ਉਹਨਾਂ ਦਾ ਪ੍ਰੋਪਰ ਇਲਾਜ ਕੀਤਾ ਅਸੀਂ ਇੱਥੇ। ਅੱਗੇ ਵੀ ਉਹਨਾਂ ਨੂੰ ਜੋ ਨੀਡ ਹੋਏਗੀ, ਅਸੀਂ ਉੱਥੇ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਾਵਾਂਗੇ ਅਬਰੋਲ ਹਸਪੀਟਲ ਵੱਲੋਂ। ਸਾਡਾ ਇਹੀ ਉਦੇਸ਼ ਹੈ ਕਿ ਸਾਰਿਆਂ ਨੂੰ ਸਹੀ ਇਲਾਜ ਦਿੱਤਾ ਜਾਵੇ ਔਰ ਸਹੀ ਮੈਡੀਕਲ ਸਹੂਲਤ ਪਿੰਡ ਜਿਹੜੇ ਰੂਰਲ ਏਰੀਆਜ਼ ਹੈਗੇ ਆ, ਜਿੱਥੇ ਮੈਡੀਕਲ ਫੈਸਿਲਿਟੀਜ਼ ਨਹੀਂ ਪਹੁੰਚ ਸਕਦੀ, ਉੱਥੇ ਅਸੀਂ ਇਹ ਪਹੁੰਚਾ ਸਕੀਏ। ਤਕਰੀਬਨ ਅੱਜ ਅਸੀਂ ਇੱਥੇ 150 ਤੋਂ 170 ਦੇ ਆਸ-ਪਾਸ ਮਰੀਜ਼ ਆਏ ਨੇ, ਜਿਨ੍ਹਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੀਤਾ।